ਦੁੱਧ ਲਓ ਵੀ ਦੁੱਧ। ਓ ਕੋਈ ਦੁੱਧ ਪਵਾ ਲੋ ਨੀ ਗੋਰੀਓ, ਮੈਂ ਦੋਧੀ ਦਾ ਮੁੰਡਾ। ਕੋਈ ਦੁੱਧ ਪਵਾ ਲੋ ਨੀ ਗੋਰੀਓ, ਮੈਂ ਦੋਧੀ ਦਾ ਮੁੰਡਾ।
ਸਾਡੀ ਗੱੜਵੀ ਭਰ ਜਾਵੇ ਦੋਦੀਆ, ਖੋਲ ਬਾਰ ਦਾ ਕੁੰਡਾ। ਸਾਡੀ ਗੱੜਵੀ ਭਰ ਜਾਵੇ ਦੋਦੀਆ, ਖੋਲ ਬਾਰ ਦਾ ਕੁੰਡਾ।
ਗਾਂ ਦਾ ਇੱਕ ਰੁਪਈਏ ਕਿਲੋ, ਮੱਝ ਦਾ ਵਾਧਾ ਅਠਾਨੇ। ਦਸ ਦੋਆਂ ਚੋਂ ਕਿਹੜਾ ਪਾਵਾਂ, ਮੂੰਹ ਚੋਂ ਬੋਲ ਰਕਾਨੇ। ਦਸ ਦੋਆਂ ਚੋਂ ਕਿਹੜਾ ਪਾਵਾਂ, ਮੂੰਹ ਚੋਂ ਬੋਲ ਰਕਾਨੇ। ਨੀ ਦੁੱਧ ਮੱਝ ਦਾ ਸੰਘਣਾ ਬਹੁਤਾ ਨੀ, ਦੁੱਧ ਮੱਝ ਦਾ ਸੰਘਣਾ ਬਹੁਤਾ ਖਰਾ ਵੈਰ ਨੀ ਹੁੰਦਾ। ਕੋਈ ਦੁੱਧ ਪਵਾ ਲੋ ਨੀ ਗੋਰੀਓ, ਮੈਂ ਦੋਧੀ ਦਾ ਮੁੰਡਾ। ਕੋਈ ਦੁੱਧ ਪਵਾ ਲੋ ਨੀ ਗੋਰੀਓ, ਮੈਂ ਦੋਧੀ ਦਾ ਮੁੰਡਾ।
ਇੱਕ ਮਹੀਨੇ ਤਾਈਂ ਵੇ ਸਾਡੀ ਹੋ ਜੂ ਮੱਝ ਲਵੇਰੀ, ਇੱਕ ਮਹੀਨੇ ਤਾਈਂ ਵੇ ਸਾਡੀ ਹੋ ਜੂ ਮੱਝ ਲਵੇਰੀ। ਦੁੱਧ ਪਾਉਣਾ ਤਾਂ ਪਾ ਜਾਵੇ, ਸਾਨੂੰ ਕੋਈ ਲੋੜ ਨੀ ਤੇਰੀ। ਦੁੱਧ ਪਾਉਣਾ ਤਾਂ ਪਾ ਜਾਵੇ, ਸਾਨੂੰ ਕੋਈ ਲੋੜ ਨੀ ਤੇਰੀ। ਅੱਖਾਂ ਤੋਂ ਬਦਮਾਸ਼ ਜਾਪਦਾ, ਅੱਖਾਂ ਤੋਂ ਬਦਮਾਸ਼ ਜਾਪਦਾ ਜੇ ਕੋਈ ਤਕੜਾ ਗੁੰਡਾ। ਸਾਡੀ ਗੱੜਵੀ ਭਰ ਜਾਵੇ ਦੋਦੀਆ, ਖੋਲ ਬਾਰ ਦਾ ਕੁੰਡਾ। ਸਾਡੀ ਗੱੜਵੀ ਭਰ ਜਾਵੇ ਦੋਦੀਆ, ਖੋਲ ਬਾਰ ਦਾ ਕੁੰਡਾ।
ਨੀ ਡੀਕ ਰਹੇ ਮੈਨੂੰ ਹਲਵਾਈ,
ਫੇਰ ਕਿਉਂ ਬੈਠਾ ਗੱਲੀ ਲਾਈ,
ਪੀਲਾ ਕੱਚਾ ਦੁੱਧ ਵੈਰ ਨੇ,
ਅੰਦਰ ਦੇਖ ਰਹੀ ਪਰਜਾਈ,
ਪੀਲਾ ਕੱਚਾ ਦੁੱਧ ਵੈਰ ਨੇ।
ਅੰਦਰ ਦੇਖ ਰਹੀ ਪਰਜਾਈ। ਜੇ ਵੀਰੇ ਨੇ ਦੇਖ ਲਿਆ, ਜੇ ਵੀਰੇ ਨੇ ਦੇਖ ਲਿਆ, ਮੇਰੇ ਰਹਿਣ ਨੀ ਦੇਣਾ ਜੁੰਡਾ। ਸਾਡੀ ਗੱੜਵੀ ਭਰ ਜਾਵੇ ਦੋਦੀਆ, ਖੋਲ ਬਾਰ ਦਾ ਕੁੰਡਾ। ਸਾਡੀ ਗੱੜਵੀ ਭਰ ਜਾਵੇ ਦੋਦੀਆ, ਖੋਲ ਬਾਰ ਦਾ ਕੁੰਡਾ। ਦੁੱਧ ਪਾਉਣਾ ਤਾਂ ਪਾ ਜਾਵੇ, ਤੂੰ ਕਰ ਕੋਈ ਗੱਲ ਸਿਆਣੀ।
ਨੀ ਤੇਰੇ ਪੀਤੇ ਤੋਂ ਜਿੰਨਾ ਘਟਿਆ ਮੈਂ ਓਨਾ ਪਾ ਦੂੰ ਪਾਣੀ। ਨੀ ਮੈਂ ਬੰਗਿਆਂ ਦਾ ਦੋਧੀ ਅੜੀਏ ਪਟਿਆਲੇ ਦਾ ਮੁੰਡਾ।
ਸਾਡੀ ਗੱੜਵੀ ਭਰ ਜਾਵੇ ਦੋਦੀਆ, ਖੋਲ ਬਾਰ ਦਾ ਕੁੰਡਾ।
ਕੋਈ ਦੁੱਧ ਪਵਾ ਲੋ ਨੀ ਗੋਰੀਓ, ਮੈਂ ਦੋਧੀ ਦਾ ਮੁੰਡਾ।
ਸਾਡੀ ਗੱੜਵੀ ਭਰ ਜਾਵੇ ਦੋਦੀਆ, ਖੋਲ ਬਾਰ ਦਾ ਕੁੰਡਾ।